ਮਾਮਲਾ Ludhiana ਦੇ ਤਾਜਪੁਰ ਰੋਡ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਸੈਂਟਰਲ ਜੇਲ੍ਹ ਦੇ ਨਜ਼ਦੀਕੀ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲਦੀ ਹੈ। ਦੱਸਦੇ ਕਿ ਤਾਜਪੁਰ ਰੋਡ ਸੈਂਟਰਲ ਜੇਲ੍ਹ ਦੇ ਕੋਲ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਜਾਂਦਾ ਹੈ, ਜਦੋਂ ਜੇਲ੍ਹ ਦੇ ਨਾਲ ਲੱਗਦੇ ਖਾਲੀ ਪਲਾਟ ਦੇ ਵਿੱਚੋਂ ਇੱਕ ਤੀਹ ਤੋਂ ਪੈਂਤੀ ਸਾਲਾ ਨੌਜਵਾਨ ਦੀ ਲਾਸ਼ ਮਿਲੀ ਹੈ। ਏਐਸਆਈ ਜਨਕ ਰਾਜ ਮੁਤਾਬਕ ਸਵੇਰੇ ਕਿਸੇ ਰਾਹਗੀਰ ਨੇ ਉਹਨਾਂ ਨੂੰ ਇਤਲਾਹ ਦਿੱਤੀ ਕਿ ਖੇਤਾਂ ਦੇ ਵਿੱਚ ਵਿਅਕਤੀ ਡਿੱਗਿਆ ਹੋਇਆ। ਜਦ ਮੌਕੇ ਤੇ ਪੁੱਜੇ ਤਾਂ ਉਹਨਾਂ ਵੇਖਿਆ ਕਿ ਨੌਜਵਾਨ ਦੀ ਲਾਸ਼ ਖੇਤਾਂ ਦੇ ਵਿੱਚ ਪਈ ਹੈ। ਇਸ ਦੀ ਉਮਰ ਤੀਹ ਤੋਂ ਪੈਂਤੀ ਸਾਲਾਂ ਦੱਸੀ ਜਾ ਰਹੀ ਹੈ। ਪੁਲਿਸ ਨੇ ਮੁੱਢਲੀ ਜਾਂਚ ਤੋਂ ਬਾਅਦ ਮੌਤ ਦਾ ਕਾਰਨ ਸ਼ਰਾਬ ਪੀਣਾ ਵੀ ਦੱਸਿਆ। ਉਹਨਾਂ ਕਿਹਾ ਕਿ ਹੋ ਸਕਦਾ ਹੈ ਕਿ ਸ਼ਰਾਬ ਪੀਣ ਦੇ ਕਾਰਨ ਨੌਜਵਾਨ ਦੀ ਮੌਤ ਹੋ ਗਈ ਹੋਵੇ। ਫਿਲਹਾਲ ਪੁਲਿਸ ਨੇ ਬਾਡੀ ਨੂੰ ਕਬਜ਼ੇ 'ਚ ਲੈ ਲਿਆ। ਬਹੱਤਰ ਘੰਟਿਆਂ ਦੇ Ludhiana ਦੇ ਸਿਵਲ ਹਸਪਤਾਲ ਮੋਰਚਰੀ 'ਚ ਰਖਵਾ ਦਿੱਤਾ ਗਿਆ।
ਤੇ ਮੈਂ ਸਵੇਰੇ ਦਸ ਵਜੇ ਡਿਊਟੀ ਤੇ ਆਇਆ, ਆ ਕੇ ਮੈਂ ਦੇਖਿਆ ਤੇ ਮੌਕੇ ਮੈਂ ਚੌਂਕੀ ਗਿਆ ਤੇ ਜਾ ਕੇ ਇਤਲਾਹ ਕੀਤੀ ਹੈ ਕਿ ਇਸ ਤਰ੍ਹਾਂ ਲ- ਕੀ ਗੱਲ ਪਿਆ ਬੰਦਾ ਤੇ ਉਹਨੂੰ ਚੈੱਕ ਕੀਤਾ ਜਾਵੇ।
ਹੂੰ ਹੂੰ
ਤੇ ਮੌਕੇ ਅਫਸਰ ਆਏ, ਇਹਨਾਂ ਨੇ ਚੈੱਕ ਕੀਤਾ।
ਠੀਕ ਹੈ ਭਾਈ। ਅ, ਲੱਕੀ ਭਾਈ, ਕਿੰਨਾ ਕੁ ਟਾਈਮ ਦੇ ਤੁਹਾਨੂੰ ਪਤਾ ਲੱਗ ਗਿਆ ਸੀ? ਕਿੰਨੇ ਟਾਈਮ ਤੋਂ ਪੁਲਿਸ ਆ ਪਹੁੰਚ ਗਈ ਸੀ?
ਮੈਂ ਜਿਵੇਂ ਹੀ ਜਾ ਕੇ ਆ ਕੇ ਦੇਖਿਆ ਤਾਂ ਉਵੇਂ ਹੀ ਮੈਂ ਚੌਂਕੀ ਗਿਆ ਤੇ ਨਾ ਥੋੜ੍ਹਾ ਪੰਜ ਪੰਜ ਸੱਤ ਮਿੰਟ 'ਚ ਪੁਲਿਸ ਆ ਗਈ।
ਤੁਹਾਨੂੰ
ਸਵੇਰੇ ਕਿੰਨੇ ਵਜੇ ਦਾ ਟਾਈਮ ਸੀ?
ਦਸ ਵਜੇ ਦਾ।
ਲੱਕੀ ਭਾਈ, ਤੁਸੀਂ ਇੱਥੇ ਕੀ ਕੰਮ ਕਰਦੇ ਹੋ?
ਮੈਂ ਚੌਂਕੀਦਾਰੀ ਕਰਦਾ।
ਚੌਂਕੀਦਾਰੀ ਕਰਦੇ। ਕਿੰਨੇ ਸਿਰ ਤੋਂ, ਕਿੰਨੇ ਚਿਰ ਤੋਂ ਕਰਦੇ ਪਏ ਹੋ?
ਦੋ ਸਾਲ ਹੋ ਗਏ।
ਇਹ ਪਲਾਟ ਸਰਕਾਰੀ ਹੈ ਜਾਂ ਪ੍ਰਾਈਵੇਟ ਹੈ?
ਸਰਕਾਰੀ।
ਅੱਛਾ, ਮਤਲਬ ਤੁਸੀਂ ਆਪਣੇ ਜਿਹੜੇ ਮ- ਮੌਕੇ ਦੇ ਆਪਣੇ ਅਫਸਰਾਂ ਨੂੰ ਉਹਦੇ, ਅ, ਮੌਕੇ ਤੇ ਬੁਲਾਇਆ ਭਾਜੀ ਇਹਨਾਂ ਨੂੰ?
ਹਾਂ ਹਾਂਜੀ, ਅਫਸਰ ਆਏ ਮੌਕੇ 'ਤੇ।
ਠੀਕ ਹੈ, ਚੌਂਕੀ ਇੰਚਾਰਜ ਪਹੁੰਚ ਗਏ ਇੱਥੇ?
ਹਾਂ, ਪਹੁੰਚ ਗਏ ਜੀ।
ਬਿਲਕੁਲ।
ਇਹ ਮਾਮਲਾ ਜੀ, ਇਹ ਡੈੱਡ ਬੋਡੀ ਜਿਹੜੀ ਮਿਲੀ ਹੈ, ਇਹ ਲਵਾਰਸ ਹਾਲਤ ਵਿੱਚ ਮਿਲੀ ਹੈ।
ਹੂੰ
ਅਸੀਂ ਮੌਕੇ ਤੇ ਆਏ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੀ ਸ਼ਨਾਖਤ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਆਸ-ਪਾਸ ਤੋਂ ਅਜੇ ਤੱਕ ਹੋਈ ਨਹੀਂ ਹੈ ਔਰ ਇਸ ਤੋਂ ਬਾਅਦ ਇਹਦੇ ਡੈੱਡ ਬੋਡੀ ਸ਼ਨਾਖਤ ਲਈ ਬਹੱਤਰ ਘੰਟੇ ਮੋਰਚਰੀ ਵਿੱਚ ਰਖਵਾ ਰਹੇ ਹਾਂ।
ਹੂੰ ਜੀ।
ਇਸ ਤੋਂ ਇਲਾਵਾ ਹੁਣ ਇਹਦੀ ਹੈ ਜਿਹੜੀ ਆਪਾਂ ਜੋ ਵੀ ਹੈ ਕਾਰਵਾਈ ਕਰਾਂਗੇ।
ਕੋਈ ਸਰ ਇਹਦੇ ਡਾਕੂਮੈਂਟ ਨਹੀਂ ਮਿਲੇ ਵਗੈਰਾ ਇਹਦੇ ਵਗੈਰਾ?
ਡਾਕੂਮੈਂਟ ਇਹਦੇ ਕੋਲ ਕੋਈ ਨਹੀਂ ਮਿਲਿਆ ਜੀ, ਨਾ ਕੋਈ ਆਧਾਰ ਕਾਰਡ ਮਿਲਿਆ, ਨਾ ਕੋਈ ਲਾਇਸੈਂਸ, ਨਾ ਕੋਈ ਹੋਰ ਜੀ।
ਤੁਹਾਨੂੰ ਕਿਵੇਂ ਮਿਲੀ ਸਰ ਸੂਚਨਾ ਜੀ?
ਸਾਨੂੰ ਤੇ ਉਹ ਇਨਫੋਰਮੇਸ਼ਨ ਆਈ ਸੀ, ਕੋਈ ਰਾਹਗੀਰ ਜਿਹੜਾ ਉਹਨੇ ਫੋਨ ਕੀਤਾ ਸੀਗਾ।
ਅੱਛਾ ਜੀ।
ਹਾਂਜੀ ਹਾਂਜੀ।
ਕਿੰਨੀ ਦੇ-
ਮੌਕੇ ਤੇ ਸਾਰੇ ਜਗ੍ਹਾ ਜਿਹੜੀ ਹੈ ਸਰਕਾਰੀ ਜਗ੍ਹਾ ਕਿਸੇ ਤਰ੍ਹਾਂ ਤੋਂ ਮਿਲੀ ਆ?
ਇਹ ਜਗ੍ਹਾ ਤੇ ਖਾਲੀ ਪਲਾਟ ਹੈ ਜੀ, ਇਹ ਪਤਾ ਨਹੀਂ ਉਹ ਸਰਕਾਰੀ ਹੈ ਜਾਂ ਕੀ ਹੈ, ਲੇਕਿਨ ਰੋਡ ਦੇ ਨਾਲ ਹੀ ਹੈ।
ਹੂੰ ਹੂੰ
ਕਿੰਨੀ ਦੇਰ ਬਾਅਦ ਤੁਸੀਂ ਪਹੁੰਚ ਗਏ ਸੀ ਇੱਥੇ?
ਅਸੀਂ ਤੇ ਦੋ ਚਾਰ ਮਿੰਟ 'ਚ ਹੀ ਆ ਗਏ ਹਾਂ ਜੀ।
ਹੂੰ, ਜੀ।
ਸਰ, ਕੁਝ ਪਤਾ ਨਹੀਂ ਲੱਗਿਆ ਕਿੰਨੇ ਸਾਲ ਦਾ, ਕੀ ਹੈ?
ਨਹੀਂ, ਇਹ ਉਮਰ ਤੇ ਇਹਦੀ ਹੈ ਜਿਹੜੀ ਹੈ ਤੀਹ ਪੈਂਤੀ ਸਾਲ ਹੈ।
ਜੀ।
ਇੰਝ ਲੱਗਦਾ ਕਿ ਇਹਨੇ ਕੋਈ ਸ਼ਰਾਬ ਸ਼ਰੂਬ ਪੀਤੀ ਹੈ ਤੇ ਸ਼ਰਾਬ ਪੀ ਕੇ ਇੱਥੇ ਡਿੱਗ ਗਿਆ ਤੇ ਗਰਮੀ ਕਾਰਨ ਇਹਦੀ ਡੈਥ ਹੋ।
ਹੂੰ
ਬੋਡੀ ਕਿੱਥੇ?
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।